ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪੰਜਾਬੀ ਲੋਕ ਗਾਇਕ DAYAL SANDHU।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਲੋਕ ਗਾਇਕਾ Sarvjit Kaur।
ਸਾਡਾ ਇੱਕ ਦੁਗਾਣਾ ਗੀਤ ਰਿਲੀਜ਼ ਹੋਇਆ ਜੀ,
LANNA VALIYAN ਦਾ,
ਜਿਸ ਨੂੰ ਰਿਲੀਜ਼ ਕੀਤਾ ਹੈ ਜੱਸ ਸਟੂਡੀਓ ਵੱਲੋਂ ਤੇ ਸਾਡੇ ਬਾਈ ਭੋਲੇ, ਜਿਸ ਨੂੰ ਲਿਖਿਆ ਹੈ ਸਾਡੇ ਬਾਈ ਭੋਲਾ ਹਲਵਾਰਾ ਜੀ ਨੇ ਤੇ ਮਿਊਜ਼ਿਕ ਕੀਤਾ ਹੈ ਬਾਈ ਅਵਤਾਰ ਸਿੰਘ ਜੀ ਹਲਵਾਰਾ ਤੇ ਅਜੇ ਰੰਧਾਵਾ ਜੀ ਵੱਲੋਂ ਤੇ ਜੱਸ ਸਟੂਡੀਓ ਵੱਲੋਂ ਰਿਲੀਜ਼ ਕੀਤਾ ਗਿਆ ਵਾ। ਮੈਂ ਧੰਨਵਾਦ ਕਰਦਾ ਸਾਡੀ ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਤੇ ਇਸ ਗੀਤ ਵਿੱਚ ਮਾਡਲਿੰਗ ਕੀਤੀ ਹੈ ਪੰਜਾਬੀ ਫਿਲਮਾਂ ਦੀ ਸਟਾਰ ਅਮਨਦੀਪ ਕੌਰ ਅਮਨ ਲੁਧਿਆਣਾ ਤੋਂ, ਜਿਨ੍ਹਾਂ ਨੂੰ ਤੁਸੀਂ ਅਕਸਰ ਫਿਲਮਾਂ ਦੇ ਵਿੱਚ ਕੰਮ ਕਰਦੇ ਵੇਖਿਆ ਵਾ। ਤੇ ਮੇਰਾ ਸਾਥ ਇਸ ਗੀਤ ਵਿੱਚ ਬਹੁਤ ਹੀ ਸੀਨੀਅਰ ਸਾਡੇ ਬਾਈ ਕਾਲਾ ਟਹਿਰਾਂ ਵਾਲਾ ਜੀ ਨੇ, ਉਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਇਸ ਗੀਤ ਵਿੱਚ ਕੰਮ ਵੀ ਕੀਤਾ। ਤੇ Manpreet Dhaliwal, ਸੁਖਜੀਤ ਸੁੱਖ ਤੇ ਹੋਰ ਵੀ ਬਹੁਤ ਮਿੱਤਰਾਂ ਨੇ ਇਸ ਗੀਤ ਵਿੱਚ ਕੰਮ ਕੀਤਾ। ਮੈਂ ਧੰਨਵਾਦ ਹਾਂ ਸਾਡੇ ਬਾਈ ਸੁਖਜੀਤ ਸੁੱਖ ਦਾ ਤੇ ਪੱਤਰਕਾਰ ਬੇਅੰਤ ਸਿੰਘ ਰੋਟੀ ਖਾਸ ਦਾ ਤੇ ਮਰੀਕ ਸਿੰਘ ਸਾਹਨੇਵਾਲ ਤੇ ਗੁਰਮੀਤ ਲਹਿਰਾ ਜੀ ਤੇ ਜੀ ਗੁਰੀ ਤੇ ਪਵਨ ਸਾਇਆ ਤੇ ਸਾਡੇ ਵੀਰ ਸੁੱਖ ਲਾਪਰਾਂ ਤੇ ਬਾਈ ਹੈਪੀ ਲਾਪਰਾਂ ਦਾ ਤੇ ਮੇਰੇ ਉਸਤਾਦ ਲੱਖਾ ਡੇਹਲੋਂ ਜੀ ਦਾ, ਜਿਨ੍ਹਾਂ ਨੇ ਸਾਡੀ ਪੂਰੀ ਸਪੋਰਟ ਕੀਤੀ ਆ। ਮੈਂ ਆਸ ਕਰਦਾ ਕਿ ਇਹ ਗੀਤ ਤੁਹਾਨੂੰ ਬਹੁਤ ਹੀ ਪਸੰਦ ਆਊਗਾ। ਤੁਸੀਂ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।